Prime Europe channel 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼ ਲੈ ਕੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਵੀਡੀਓ। ਸਭ ਤੋਂ ਪਹਿਲੀ ਨਿਊਜ਼ ਆ ਰਹੀ ਹੈ ਅਮਰੀਕਾ ਤੋਂ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਤੋਂ ਹੁਣ ਫਿਰ ਦੋ ਹੋਰ ਭਾਰਤੀ ਵਿਦਿਆਰਥੀਆਂ ਨੂੰ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦਰਅਸਲ ਇਹ ਮਾਮਲਾ ਚੋਰੀ ਦਾ ਹੈ। ਚੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਭਾਰਤ ਦੇ ਦੋ ਗੁਜਰਾਤੀ ਜਿਹੜੇ ਵਿਅਕਤੀ ਸਨ, ਉਹ 12 ਮਹੀਨਿਆਂ ਤੋਂ ਜੇਲ੍ਹ ਵਿੱਚ ਸਨ ਤੇ ਹੁਣ ਉਹਨਾਂ ਨੂੰ ICE ਨੇ ਹਿਰਾਸਤ ਵਿੱਚ ਲੈ ਲਿੱਤਾ ਹੈ। ਇਸ ਤੋਂ ਬਾਅਦ ਉਹਨਾਂ ਨੂੰ ਡਿਪੋਰਟ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਵਿਦਿਆਰਥੀ ਵੀਜ਼ੇ ਤੇ ਗਏ ਜਿਹੜੇ ਅਮਰੀਕਾ ਗਏ ਦੋ ਗੁਜਰਾਤੀ ਸੀ, ਇਹਨਾਂ ਨੂੰ ਦੇਸ਼ ਤੋਂ ਡਿਪੋਰਟ ਕਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਇਹਨਾਂ ਜਿਹੜੇ ਦੋ ਵਿਅਕਤੀ ਹੈਗੇ ਇੰਡੀਅਨ, ਇਹਨਾਂ ਵਿੱਚੋਂ ਇੱਕ 23 ਸਾਲਾਂ ਦਾ ਹੈ ਜਿਸ ਦਾ ਨਾਮ ਦਿਗਵਿਜੇ ਸਿੰਘ ਹੈ ਤੇ ਦੂਸਰਾ 26 ਸਾਲਾਂ ਦਾ ਹੇਮਲ ਪਟੇਲ ਹੈ, ਜਿਸ ਨੇ ਪਿਛਲੇ ਸਾਲ ਪੈਂਸਿਲਵੇਨੀਆ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਜਿਨ੍ਹਾਂ ਨੇ ਇੱਕ ਜੋੜੇ ਤੋਂ $24,000 ਦੀ ਫਿਰੌਤੀ ਲੈਣ ਦੀ ਸਾਜ਼ਿਸ਼ ਵਿੱਚ ਸ਼ਾਮਿਲ ਹੋਣ ਦਾ ਉਹਨਾਂ ਤੇ ਦੋਸ਼ ਲਗਾਇਆ ਜਾ ਰਿਹਾ ਹੈ। ਤੇ ਇਹਨਾਂ ਨੂੰ 2024 ਦੇ ਵਿੱਚ ਜਨਵਰੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਉਦੋਂ ਤੋਂ ਇਹ ਜੇਲ੍ਹ ਦੇ ਵਿੱਚ ਸੀ ਤੇ ਹੁਣ ਇਹਨਾਂ ਨੂੰ ਆਪਣੇ ਦੇਸ਼ ਯਾਨੀ ਕਿ ਇੰਡੀਆ ਵਾਪਸ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਇਟਲੀ ਤੋਂ। ਇਟਲੀ ਦੇ ਵਿੱਚ ਸੰਯੁਕਤ ਰਾਸ਼ਟਰ ਦੀ ਜਿਹੜੀ ਸ਼ਰਨਾਰਥੀ ਏਜੰਸੀ ਹੈ, ਉਸਨੇ ਦੱਸਿਆ ਹੈ ਕਿ ਟਿਊਨੀਸ਼ੀਆ ਤੋਂ ਰਵਾਨਾ ਹੋਈ ਇੱਕ ਕਿਸ਼ਤੀ ਦੇ ਮੱਧ ਭੂਮੱਧ ਸਾਗਰ ਦੇ ਵਿੱਚ ਡੁੱਬਣ ਤੋਂ ਬਾਅਦ ਇਟਾਲੀਅਨ ਦੇ ਜਿਹੜੇ ਤੱਟ ਰੱਖਿਅਕ ਹੁੰਦੇ ਹਨ, ਉਹਨਾਂ ਨੇ 6 ਲਾਸ਼ਾਂ ਬਰਾਮਦ ਕੀਤੀਆਂ ਹਨ ਤੇ 40 ਹਾਲੇ ਤੱਕ ਜਿਹੜੇ ਪ੍ਰਵਾਸੀ ਹੈ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਤੇ ਇਸ ਦੌਰਾਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚੋਂ 4 ਔਰਤਾਂ ਸਮੇਤ 10 ਹੋਰ ਲੋਕਾਂ ਨੂੰ ਮੰਗਲਵਾਰ ਬਚਾ ਲਿੱਤਾ ਗਿਆ ਸੀ ਤੇ ਇਟਲੀ ਨੇ ਇਹਨਾਂ ਨੂੰ ਇਟਲੀ ਦੇ ਸੁਰੱਖਿਅਤ ਇਹਨਾਂ ਨੂੰ ਖੇਤਰ ਦੇ ਵਿੱਚ ਲਿਆਇਆ ਗਿਆ ਹੈ। ਤੇ ਇੱਕ ਰਿਪੋਰਟ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਇਹ ਕਿਸ਼ਤੀ ਸੋਮਵਾਰ ਸ਼ਾਮ ਨੂੰ ਟਿਊਨੀਸ਼ੀਆ ਦੀ ਬੰਦਰਗਾਹ ਤੋਂ ਰਵਾਨਾ ਹੋਈ ਸੀ ਤੇ ਇਸ ਕਿਸ਼ਤੀ ਵਿੱਚ 56 ਲੋਕ ਸਨ ਤੇ ਕੁਝ ਘੰਟਿਆਂ ਦੇ ਬਾਅਦ ਕਿਸ਼ਤੀ ਦੇ ਵਿੱਚ ਗੜਬੜੀ ਆ ਗਈ ਤੇ ਜਿਸ ਦੇ ਕਰਕੇ ਇਹ ਜਿਹੜੀ ਕਿਸ਼ਤੀ ਡੁੱਬ ਗਈ। ਤੇ ਦੱਸਿਆ ਜਾ ਰਿਹਾ ਹੈ ਕਿ 2014 ਤੋਂ ਲੈ ਕੇ 2024 ਤੱਕ ਜਿਹੜੀ ਕਿਸ਼ਤੀਆਂ ਡੁੱਬੀਆਂ ਹਨ, ਉਹਨਾਂ ਦੇ ਵਿੱਚ ਲਾਪਤਾ ਲੋਕਾਂ ਦੀ ਗਿਣਤੀ ਵੱਧ ਕੇ 24,506 ਹੋ ਗਈ ਹਨ। ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਗਿਣਤੀ ਹੋਰ ਵੀ ਵੱਧ ਸਕਦੀ ਹੈ ਕਿਉਂਕਿ ਇਹ ਬਹੁਤ ਸਾਰੀਆਂ ਮੌਤਾਂ ਰਿਕਾਰਡ ਵਿੱਚ ਦਰਜ ਹੀ ਨਹੀਂ ਹੁੰਦੀਆਂ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਲੰਡਨ ਤੋਂ। ਦੱਸਿਆ ਜਾ ਰਿਹਾ ਹੈ ਕਿ ਬ੍ਰਿਟੇਨ ਦੇ ਵਿੱਚ ਪਹਿਲੀ ਹਵਾਈ ਟੈਕਸੀ ਸੇਵਾ ਸੋਮਵਾਰ ਨੂੰ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਹ 200 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਉਡਾਨ ਭਰ ਸਕਦੀ ਹੈ ਤੇ ਇਹ ਫਲਾਈਂਗ ਟੈਕਸੀ ਹੈਲੀਕਾਪਟਰ ਵਾਂਗ ਆਵਾਜ਼ ਨਹੀਂ ਕਰਦੀ ਹੈ ਤੇ ਨਾ ਹੀ ਕੋਈ ਪ੍ਰਦੂਸ਼ਣ ਇਸ ਨਾਲ ਫੈਲਦਾ ਹੈ। ਤੇ ਜਿਹੜੀ ਇਹ ਟੈਕਸੀ ਹੈਗੀ ਹੈ, ਇਹ 200 ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਉੱਡ ਸਕਦੀ ਹੈ ਅਤੇ ਇਸ ਦੇ ਨਾਲ ਜਿਹੜੀ ਇਸ ਦੀ ਟੇਕ ਆਫ ਅਤੇ ਲੈਂਡਿੰਗ ਹੈ, ਇਹ ਵੀ ਸ਼ਾਂਤ ਤਰੀਕੇ ਨਾਲ ਹੁੰਦੀ ਹੈ। ਅਤੇ ਇਸ ਦੇ ਨਾਲ ਹਰ ਇੱਕ ਜਿਹੜੀ ਟੈਕਸੀ ਸੇਵਾ ਹੈਗੀ ਆ, ਉਹ 100 ਮੀਲ ਤੱਕ ਦਾ ਸਫ਼ਰ ਇੱਕ ਪਾਇਲਟ ਅਤੇ ਚਾਰ ਯਾਤਰੀਆਂ ਦੇ ਨਾਲ ਪੂਰਾ ਕਰੇਗੀ। ਅਤੇ ਜੇਕਰ ਆਪਾਂ ਦੇਖੀਏ ਤਾਂ ਮਾਨਚੈਸਟਰ ਹਵਾਈ ਅੱਡੇ ਤੋਂ ਲੀਡਸ ਤੱਕ ਪਹੁੰਚਣ ਦੀ ਉਡਾਨ ਦੇ ਵਿੱਚ ਸਿਰਫ 15 ਮਿੰਟ ਲੱਗ ਸਕਦੇ ਹੈ ਅਤੇ ਜਿੱਥੋਂ ਤੱਕ ਕਿ ਹੀਥਰੋ ਤੋਂ ਕੈਨਰੀ ਵਾਰਫ ਤੱਕ ਦੀ ਯਾਤਰਾ ਦੀ ਸਿਰਫ 8 ਮਿੰਟ ਲੱਗਦੇ ਹਨ ਅਤੇ ਇਹ ਯਾਤਰੀਆਂ ਨੂੰ ਡਰਾਈਵਿੰਗ ਦੇ ਮੁਕਾਬਲੇ ਬਹੁਤ ਤੇਜ਼ ਜਿਹੜੀ ਸਹੂਲਤ ਪ੍ਰਦਾਨ ਕਰੇਗੀ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਇੱਕ 10 ਸਾਲ ਦੇ ਬੱਚੇ ਨੇ ਗਣਿਤ ਦੇ ਵਿੱਚ ਆਪਣਾ ਵਰਲਡ ਰਿਕਾਰਡ ਬਣਾਇਆ ਹੈ। ਦੱਸਿਆ ਜਾ ਰਿਹਾ ਹੈ ਕਿ ਲੰਡਨ ਦੇ ਇੱਕ ਸਕੂਲ ਦੇ ਵਿੱਚ ਮੈਥ ਪੜ੍ਹਦੇ ਸਮੇਂ ਪਾਈ ਦੀ ਜਿਹੜੀ ਕੀਮਤ ਹੈਗੀ ਆ, ਉਹ ਬੱਚਿਆਂ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਕਰਦੀ ਹੈ। ਅਤੇ ਆਪਾਂ ਜੇ ਮੈਥ ਪੜ੍ਹਿਆ ਹੈ, ਗਣਿਤ ਪੜ੍ਹਿਆ ਹੈ, ਤਾਂ ਆਪਾਂ ਨੂੰ ਪਤਾ ਹੈ ਕਿ ਪਾਈ ਦੀ ਜਿਹੜੀ ਕੀਮਤ ਹੁੰਦੀ ਹੈ 3.14 ਹੁੰਦੀ ਹੈ, ਪਰ ਅਸਲ ਦੇ ਵਿੱਚ ਇਸ ਦਾ ਮੁੱਲ 280 ਅੰਕਾਂ ਦਾ ਹੁੰਦਾ ਹੈ। ਪਰ ਹਰੇਕ ਦੇ ਲਈ ਇਹ ਯਾਦ ਰੱਖਣਾ ਬਹੁਤ ਹੀ ਮੁਸ਼ਕਲ ਹੈ, ਪਰ ਇੱਕ ਬ੍ਰਿਟੇਨ ਦੇ ਬੱਚੇ ਨੇ ਇਸ ਅਸੰਭਵ ਕੰਮ ਨੂੰ ਸੰਭਵ ਕਰਕੇ ਦਿਖਾਇਆ ਹੈ। ਦੱਸਿਆ ਜਾ ਰਿਹਾ ਹੈ ਕਿ ਯੂਕੇ ਦੇ ਬ੍ਰਿਸਟਲ ਦੇ ਵਿੱਚ ਰਹਿਣ ਵਾਲਾ ਇੱਕ 10 ਸਾਲ ਦਾ ਬੱਚਾ ਐਲਬਰਤੋ, ਜਿਸ ਨੇ ਪਾਈ ਦੇ ਸਾਰੇ 280 ਅੰਕ ਯਾਦ ਕੀਤੇ ਹੈ ਅਤੇ ਆਪਣਾ ਵਰਲਡ ਰਿਕਾਰਡ ਬਣਾਇਆ ਹੈ। ਅਤੇ ਉਹ ਇੰਨਾ ਹੀ ਨਹੀਂ, ਇਹ ਬੱਚਾ ਇੱਕ ਮਿੰਟ ਦੇ ਵਿੱਚ ਪਾਈ ਦੇ ਸਾਰੇ 280 ਅੰਕ ਸੁਣਾ ਦਿੰਦਾ ਹੈ ਅਤੇ ਸਾਰੇ ਲੋਕ ਇਸ ਦੀ ਪ੍ਰਤਿਭਾ ਤੋਂ ਹੈਰਾਨ ਹੈ ਅਤੇ ਇਸ ਦੇ ਲਈ ਉਸ ਨੂੰ ਵਰਲਡ ਰਿਕਾਰਡ ਦੇ ਵਿੱਚ ਉਸ ਦਾ ਹੁਣ ਨਾਮ ਸ਼ਾਮਿਲ ਕੀਤਾ ਗਿਆ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਜਿਸ ਨੌ ਦਿਨ ਜਿਹੜੇ ਸੋਨੇ ਦੇ ਕੀਮਤਾਂ ਹੈਗੀਆਂ ਵੱਧ ਰਹੀਆਂ ਹਨ ਅਤੇ ਹਰ ਰੋਜ਼ ਇੱਕ ਨਵਾਂ ਰਿਕਾਰਡ ਬਣ ਰਿਹਾ ਹੈ। ਅਤੇ ਅੱਜ ਫਿਰ ਸੋਨਾ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਨਵਾਂ ਜਿਹੜਾ ਉਡਾਨ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਅੱਜ ਯਾਨੀ ਕਿ 20 ਮਾਰਚ ਨੂੰ ਸੋਨੇ ਦੀ ਕੀਮਤ 89,000 ਤੋਂ ਪਾਰ ਕਰ ਗਈ ਹੈ ਅਤੇ ਸੋਨੇ ਦੀ ਕੀਮਤ ਦੇ ਵਿੱਚ 0.46% ਦਾ ਵਾਧੇ ਦੇ ਨਾਲ ਇਹ ਕੀਮਤ 89,000 ਰੁਪਏ ਪ੍ਰਤੀ 10 ਗ੍ਰਾਮ ਪਹੁੰਚ ਗਈ ਹੈ। ਅਤੇ ਜੇਕਰ ਆਪਾਂ ਦਿੱਲੀ ਦੇ ਸਰਾਫਾ ਬਾਜ਼ਾਰ ਦੀ ਗੱਲ ਕਰੀਏ ਤਾਂ ਇੱਥੇ ਸੋਨੇ ਦੀ ਕੀਮਤ 700 ਰੁਪਏ ਵੱਧ ਕੇ 91,950 ਰੁਪਏ ਪ੍ਰਤੀ 10 ਗ੍ਰਾਮ ਰਿਕਾਰਡ ਆਪਣੇ ਨਵੇਂ ਰਿਕਾਰਡ ਉੱਤੇ ਪਹੁੰਚ ਗਈ ਹੈ। ਅਤੇ ਜੇਕਰ ਆਪਾਂ ਸੋਨੇ ਦੇ ਵਿੱਚ ਵਾਧੇ ਦੇ ਕਾਰਨ ਦੇਖੀਏ ਤਾਂ ਇਸ ਦੇ ਤਿੰਨ ਕਾਰਨ ਹਨ, ਕਿਉਂਕਿ ਟਰੰਪ ਦੇ ਅਮਰੀਕਾ ਦੇ ਰਾਸ਼ਟਰਪਤੀ ਬਣਨ ਦੇ ਨਾਲ ਜਿਹੜੀ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਕਾਫੀ ਜ਼ਿਆਦਾ ਤਣਾਅ ਵੱਧ ਗਿਆ ਹੈ। ਅਤੇ ਦੂਸਰਾ ਕਾਰਨ ਇਹ ਹੈ ਕਿ ਡਾਲਰ ਦੇ ਮੁਕਾਬਲੇ ਰੁਪਏ ਦੀ ਕੀਮਤ ਕਮਜ਼ੋਰ ਕਰਕੇ ਵੀ ਸੋਨਾ ਮਹਿੰਗਾ ਹੋ ਗਿਆ ਹੈ ਅਤੇ ਸਟੋਕ ਮਾਰਕੀਟ ਵਿੱਚ ਵੱਧਦੇ ਉਤਰਾਅ ਚੜ੍ਹਾਅ ਕਰਕੇ ਵੀ ਲੋਕ ਸੋਨੇ ਦੇ ਵਿੱਚ ਜ਼ਿਆਦਾ ਇਨਵੈਸਟ ਕਰ ਰਹੇ ਹਨ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਇੱਕ ਵਿਅਕਤੀ ਨੇ ਇੱਕ ਅਜਿਹਾ ਕੁੱਤਾ ਖਰੀਦਿਆ ਹੈ ਜਿਸ ਦੀ ਕੀਮਤ ਦੁਨੀਆ ਦੀ ਸਭ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ ਅਤੇ ਇਸ ਦੀ ਕੀਮਤ ਸੁਣ ਕੇ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਬੈਂਗਲੌਰ ਦੇ ਮਸ਼ਹੂਰ ਡੌਗ ਬਰੀਡ ਸਤੀਸ਼ ਕੋਲ ਇੱਕ ਅਜਿਹਾ ਕੁੱਤਾ ਹੈ ਜੋ ਕਿ ਸਿਰਫ 8 ਮਹੀਨੇ ਦਾ ਹੈ ਅਤੇ ਇਸ ਦਾ ਭਾਰ 75 ਕਿਲੋ ਹੈ ਤੇ ਇਸ ਦੀ ਜਿਹੜੀ ਦਿਖਾਵਟ ਹੈ ਉਹ ਵੀ ਬਹੁਤ ਹੀ ਭਿਆਨਕ ਹੈ, ਯਾਨੀ ਕਾਫੀ ਜ਼ਿਆਦਾ ਦੇਖਣ ਤੋਂ ਉਸ ਨੂੰ ਡਰ ਲੱਗਦਾ ਹੈ। ਤੇ ਕਿਹਾ ਜਾ ਰਿਹਾ ਹੈ ਕਿ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਕੁੱਤਾ ਹੈ ਤੇ ਇਸ ਦੀ ਕਿਹੜੀ ਕੀਮਤ 50 ਕਰੋੜ ਰੁਪਏ ਦੱਸੀ ਜਾ ਰਹੀ ਹੈ। ਤੇ ਇਹ ਹਾਈਬ੍ਰਿਡ ਕੁੱਤੇ ਦਾ ਜਨਮ ਅਮਰੀਕਾ ਦੇ ਵਿੱਚ ਕਾਕੇਸ਼ੀਅਨ ਸ਼ੈਫਰਡ ਕੁੱਤੇ ਤੇ ਭੇੜੀਏ ਦੀ ਕ੍ਰੋਸ ਤੋਂ ਹੋਇਆ ਹੈ ਤੇ ਇਸ ਦਾ ਨਾਮ ਕੈਡਾਵਮ ਓਕਾਮੀ ਰੱਖਿਆ ਗਿਆ ਹੈ। ਤੇ ਇਸ ਕੁੱਤੇ ਨੂੰ ਖਰੀਦ ਕੇ ਇਹ ਵਿਅਕਤੀ ਇਸ ਦੁਨੀਆ ਦਾ ਸਭ ਤੋਂ ਮਹਿੰਗੇ ਕੁੱਤੇ ਦਾ ਮਾਲਕ ਬਣ ਗਿਆ ਹੈ। ਤੇ ਉਸਨੇ ਦੱਸਿਆ ਹੈ ਕਿ ਇਹ ਕੁੱਤਾ ਰੋਜ਼ 3 ਕਿਲੋ ਮਾਸ ਖਾਂਦਾ ਹੈ ਤੇ ਇਸ ਦਾ ਵਜ਼ਨ 75 ਕਿਲੋ ਤੋਂ ਵੱਧ ਹੈ। ਇਸ ਤੋਂ ਇਲਾਵਾ ਇਸ ਨੂੰ ਹੋਰ ਵੀ ਜਿਹੜੀਆਂ ਖੁਰਾਕਾਂ ਦਿੱਤੀਆਂ ਜਾਂਦੀਆਂ ਹੈ ਤੇ ਇਸ ਕੁੱਤੇ ਦੀ ਸ਼ਕਲ ਕਾਫੀ ਜ਼ਿਆਦਾ ਭੇੜੀਏ ਦੇ ਨਾਲ ਮਿਲਦੀ ਹੈ। ਤੇ ਇਸ ਕੁੱਤੇ ਦੇ ਉੱਤੇ ਰੋਜ਼ ਇਕੱਲੀ ਇਸ ਦੀ ਖੁਰਾਕ 'ਤੇ ਹੀ ਪ੍ਰਤੀ ਦਿਨ 2,500 ਤੋਂ ਲੈ ਕੇ 3000 ਰੁਪਏ ਦਾ ਖਰਚ ਆਉਂਦਾ ਹੈ। ਤੇ ਉਸਨੇ ਦੱਸਿਆ ਹੈ ਕਿ ਉਹ ਇਸ ਨੂੰ ਕੁੱਤਿਆਂ ਦੀ ਪ੍ਰਦਰਸ਼ਨੀ ਦੇ ਵਿੱਚ ਵੀ ਲੈ ਕੇ ਜਾਂਦਾ ਹੈ ਤੇ ਇਸ ਦੇ ਨਾਲ ਉਸਦੀ ਚੰਗੀ ਕਮਾਈ ਵੀ ਹੋ ਰਹੀ ਹੈ। ਤੇ ਦੁਨੀਆ ਦਾ ਇਹ ਇੱਕੋ ਇੱਕ ਅਜਿਹਾ ਕੁੱਤਾ ਹੈ ਜੋ ਕਿ ਸਭ ਦੇ ਨਾਲੋਂ ਵੱਖ ਹੈ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਹੁਣ ਆਪਾਂ ਦੇਖ ਲੈਂਦੇ ਅੱਜ ਦੇ ਕਰੰਸੀ Rates. ਸਭ ਤੋਂ ਪਹਿਲਾਂ ਅਮਰੀਕਾ। ਅਮਰੀਕਾ ਦੇ ਡਾਲਰ ਦਾ ਰੇਟ ਵੱਧ ਵੱਧ ਕੇ, ਸੌਰੀ, ਰੇਟ ਹੈ 86 ਰੁਪਏ 22 ਪੈਸੇ। ਕੈਨੇਡਾ ਦੇ ਡਾਲਰ ਦਾ ਰੇਟ 60 ਰੁਪਏ 17 ਪੈਸੇ। ਆਸਟ੍ਰੇਲੀਆ ਦੇ ਡਾਲਰ ਰੇਟ 54 ਰੁਪਏ 70 ਪੈਸੇ। ਯੂਰੋ ਦਾ ਰੇਟ ਚੱਲ ਰਿਹਾ 94 ਰੁਪਏ 1 ਪੈਸਾ। ਨਿਊਜ਼ੀਲੈਂਡ ਦੇ ਡਾਲਰ ਦਾ ਰੇਟ ਚੱਲ ਰਿਹਾ 49 ਰੁਪਏ 94 ਪੈਸੇ। ਅਰਬ ਅਮਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ 23 ਰੁਪਏ 48 ਪੈਸੇ ਤੇ ਪੌਂਡ ਦਾ ਰੇਟ ਚੱਲ ਰਿਹਾ 112 ਰੁਪਏ 11 ਪੈਸੇ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ ਤੇ ਅੱਜ ਦੇ ਕਰੰਸੀ ਰੇਟ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।